ਤੇ ਦੋਸਤੋ, ਅੱਜ ਆਪਾਂ ਪਹੁੰਚੇ ਸੀਗੇ Rich Health Clinic ਹਨਾ, ਜਿਹੜਾ ਕਿ ਹੋਮੋਪੈਥੀ ਦੀ ਅ, ਨਾਲ ਹਰ ਇੱਕ ਤਰ੍ਹਾਂ ਦੀ ਜਿਹੜੀ ਟ੍ਰੀਟਮੈਂਟ ਆ ਉਹ ਕਰਦੇ ਨੇ। ਤੇ ਆਪਾਂ ਇਹਨਾਂ ਦੇ ਕੁਝ ਪੇਸ਼ੈਂਟਸ ਨੇ, ਉਹਨਾਂ ਨਾਲ ਗੱਲ ਕਰਦੇ ਆ, ਉਹਨਾਂ ਤੋਂ ਜਾਣਦੇ ਆ ਵੀ ਕਿਸ ਤਰ੍ਹਾਂ ਦੀ ਜਿਹੜੀ ਉਹਨਾਂ ਦੀਆਂ ਜਿਹੜੀ ਹੈਗੀਆਂ ਨੇ ਬਿਮਾਰੀਆਂ ਦਾ ਟਰੀਟ ਹੋਇਆ। ਤੋ ਜੀ ਆਪਾਂ ਕਲੀਨਿਕ ਦੇ ਅੰਦਰ ਪਹੁੰਚ ਚੁੱਕੇ ਹਾਂ ਜੀ।
ਅ, ਮੇਰਾ ਨਾਮ ਹੈ ਪਿਊਸ਼ ਜੈਨ, ਮੈਂ ਐਡਵੋਕੇਟ ਹਾਂ ਔਰ ਮਲੇਰਕੋਟਲਾ ਨੂੰ ਹੀ ਬਿਲੋਂਗ ਕਰਦਾ ਹਾਂ। ਮੈਂ ਡਾਕਟਰ ਸਾਹਿਬ ਨਾਲ ਜੁੜਿਆ ਸੀ ਅ, ਦੋ ਹਜ਼ਾਰ ਵੀਹ ਤੋਂ। ਮੈਨੂੰ ਕਰੋਨਾ ਹੋ ਗਿਆ ਸੀਗਾ ਕਾਫੀ ਸਵੀਅਰ ਤੇ ਉਸ ਟਾਈਮ ਮੈਂ ਡਾਕਟਰ ਸਾਹਿਬ ਕੋਲ ਆਇਆ ਸੀ for the very first time. ਤੇ ਕਰੋਨਾ ਦੇ ਦੌਰਾਨ ਡਾਕਟਰ ਸਾਹਿਬ ਨੇ ਮੈਨੂੰ ਪੂਰਾ ਇੱਕ ਮਹੀਨਾ ਮੈਡੀਸਨ ਦਿੱਤੀ ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਵੀ ਮੈਂ ਉਸ ਦੌਰਾਨ ਕੋਈ ਵੀ ਐਲੋਪੈਥਿਕ ਮੈਡੀਸਨ ਨਹੀਂ ਲਿੱਤੀ, ਜਦ ਕਿ ਮੈਂ ਕਾਫੀ ਜ਼ਿਆਦਾ ਬਿਮਾਰ ਹੋ ਗਿਆ ਸੀ। ਔਰ ਮੇਰੇ ਘਰ ਦੇ ਵੀ ਔਰ ਮੇਰੇ ਰਿਲੇਟਿਵਸ ਮੈਨੂੰ ਕਹਿ ਰਹੇ ਸੀ ਵੀ ਤੁਸੀਂ ਫੋਰਟਿਸ ਆ ਜਾਓ ਜਾਂ ਤੁਸੀਂ ਡੀਐਮਸੀ ਐਡਮਿਟ ਹੋ ਜਾਓ, ਤੁਸੀਂ ਇੱਥੇ ਹੋ ਜਾਓ। ਲੇਕਿਨ ਡਾਕਟਰ ਸਾਹਿਬ ਨੇ ਮੈਨੂੰ ਇੱਕ ਗੱਲ ਕਹੀ ਸੀ ਕਿ ਵੀ ਤੁਸੀਂ ਬਿਲਕੁਲ ਸੌ ਪਰਸੈਂਟ ਮੇਰੇ ਤੇ ਰਿਲਾਈ ਅਪਨ ਕਰੋ ਔਰ ਮੇਰੀ ਮੈਡੀਸਨ ਲਓ। ਔਰ ਇੱਕ ਮਹੀਨਾ ਡਾਕਟਰ ਸਾਹਿਬ ਨੇ ਮੈਨੂੰ ਮੈਡੀਸਨ ਦਿੱਤੀ ਔਰ ਮੈਂਨੇ ਕੋਈ ਵੀ ਦੂਜੀ ਮੈਡੀਸਨ ਨਹੀਂ ਲਿੱਤੀ ਔਰ ਮੈਂ ਇੱਕ ਮਹੀਨੇ ਦੇ ਵਿੱਚ ਕਰੋਨਾ ਤੋਂ ਬਾਹਰ ਆ ਗਿਆ। ਬਾਅਦ ਅਗਰ ਖਾਂਸੀ ਵੀ ਆਉਂਦੀ ਹੈ ਜਾਂ ਕੋਈ ਹਲਕੀ ਜਿਹੀ ਵੀ ਪ੍ਰੋਬਲਮ ਆਉਂਦੀ ਹੈ, ਮੈਂ ਔਰ ਮੇਰੀ ਇੰਟਾਇਰ ਫੈਮਿਲੀ ਅਸੀਂ ਡਾਕਟਰ ਵਿਕਾਸ ਜੀ ਨਾਲ ਹੀ ਜੁੜੇ ਹੋਏ ਹਾਂ। ਮੈਨੂੰ ਡਾਇਬਟੀਜ਼ ਹੈ ਜੀ, ਡਾਇਬਟੀਜ਼ ਦਾ ਡਾਕਟਰ ਸਾਹਿਬ ਦੀ ਕੰਟੀਨਿਊਸ ਦਵਾਈ ਚੱਲਦੀ ਹੈ ਔਰ ਮੈਂ ਡਾਇਬਟੀਜ਼ 'ਚ ਵੀ ਕਾਫੀ ਜ਼ਿਆਦਾ ਆਪਣੇ ਆਪ ਨੂੰ ਠੀਕ ਮਹਿਸੂਸ ਕਰਦਾ। ਈਵਨ ਮੇਰੀ ਬੱਚੇ, ਵਾਈਫ, ਮਦਰ, ਮੇਰੇ ਜਿੰਨੇ ਵੀ ਰਿਲੇਟਿਵਸ ਹੈ ਚੰਡੀਗੜ੍ਹ, ਪੰਚਕੂਲਾ, ਗੁੜਗਾਉਂ ਤੋਂ, ਅੰਬਾਲਾ ਤੋਂ, ਸਭ ਨੂੰ ਡਾਕਟਰ ਸਾਹਿਬ ਦੀ ਮੈਡੀਸਿਨਸ ਜਾ ਰਹੀ ਹੈ।
ਸਰ, ਮੈਨੂੰ ਬੀਪੀ ਦੀ ਚੌਦਾਂ ਪੰਦਰਾਂ ਸਾਲਾਂ ਤੋਂ ਪ੍ਰੋਬਲਮ ਸੀ। ਮੇਰੀ ਐਲੋਪੈਥੀ ਮੈਡੀਸਨ ਚੱਲਦੀ ਸੀ।
ਠੀਕ ਹੈ ਜੀ।
ਮਤਲਬ ਖਾਣ ਦੇ ਬਾਵਜੂਦ ਵੀ ਮੇਰਾ ਬੀਪੀ ਨਾਰਮਲ ਨਹੀਂ ਸੀ ਰਹਿੰਦਾ ਹੈਗਾ ਜੀ।
ਅੱਛਾ ਜੀ।
ਹਾਈ ਹੋ ਜਾਂਦਾ ਸੀਗਾ।
ਹੂੰ ਹੂੰ
ਤੇ ਹੁਣ ਜਦੋਂ ਦੀ ਇਹ ਹੋਮੋਪੈਥੀ ਮੈਡੀਸਨ ਸਟਾਰਟ ਕਰੀ ਹੈ ਸਰ, ਹੁਣ ਬਿਲਕੁਲ ਨਾਰਮਲ ਰਹਿੰਦਾ ਬੀਪੀ ਜੀ।
ਕਿੰਨਾ ਟਾਈਮ ਹੋ ਗਿਆ ਮੈਮ ਡਾਕਟਰ ਸਾਹਿਬ ਤੋਂ ਮੈਡੀਸਨ ਲੈਂਦੇ?
ਸਰ, ਮੇਰੀ ਮ- ਤਿੰਨ ਕੁ ਮੰਥ ਹੋਇਆ ਰੈਗੂਲਰ ਕੀਤੀ ਨੂੰ ਜੀ।
ਠੀਕ ਹੈ ਜੀ।
ਹਾਂਜੀ, ਤੇ ਉਸ ਤੋਂ ਇਲਾਵਾ ਮੈਨੂੰ ਮਾਈਗ੍ਰੇਨ ਵੀ ਆ, ਸਰਵਾਈਕਲ ਵੀ ਆ ਤੇ ਡਿਪਰੈਸ਼ਨ ਚ ਵੀ ਮੈਂ ਬ- ਬਹੁਤ ਜ਼ਿਆਦਾ ਸੀ ਜੀ। ਸਰ, ਸਾਰੀ ਪ੍ਰੋਬਲਮ ਮੇਰੀ ਸੋਲਵ ਹੋਈ ਆ ਡਾਕਟਰ ਸਾਹਿਬ ਕੋਲ।
ਮਤਲਬ ਅਹ, ਤੁਹਾਨੂੰ ਜ਼ਿਆਦਾਤਰ ਜਿਹੜੀ ਹੈਗੀ ਆ ਡਿਪਰੈਸ਼ਨ ਕਰਕੇ ਪ੍ਰੋਬਲਮ ਆ ਗਈਆਂ ਸੀ ਨਾ?
ਹਾਂਜੀ। ਡਿਪਰੈਸ਼ਨ ਕਰਕੇ, ਹਾਂਜੀ।
ਮਤਲਬ ਤੁਹਾਨੂੰ ਲੱਗਿਆ ਵੀ ਡਾਕਟਰ ਸਾਹਿਬ ਤੋਂ ਦਵਾਈ ਲੈ ਕੇ?
ਸਰ, ਹਾਂਜੀ, ਬਹੁਤ ਜ਼ਿਆਦਾ ਫਰਕ ਪਿਆ ਜੀ ਮੈਨੂੰ।
ਅੱਛਾ, ਜਿਵੇਂ ਇਸ ਤੋਂ ਪਹਿਲਾਂ ਤੁਸੀਂ ਕਹਿੰਦੇ ਹੋ ਤੁਸੀਂ ਜਿਹੜੀ ਇੰਗਲਿਸ਼ ਮੈਡੀਸਨ ਲਈ ਆ, ਉਹਦੇ ਨਾਲ ਕੀ, ਮਤਲਬ ਇਹਨਾਂ ਦੀ ਮੈਡੀਸਨ ਤੇ ਉਹ ਮੈਡੀਸਨ ਨੂੰ ਕਿਵੇਂ ਕੰਪੇਅਰ ਕਰੋਗੇ ਜੀ ਤੁਸੀਂ?
ਸਰ, ਜਿਵੇਂ ਦੇਖੋ, ਹੁਣ ਮੇਰੀ ਚੌਦਾਂ ਪੰਦਰਾਂ ਸਾਲ ਹੋ ਗਏ ਜੀ ਮੈਡੀਸਨ ਚੱਲਦੀ ਨੂੰ ਤੇ ਉਹਦੇ ਨਾਲ ਮੇਰੀਆਂ ਪ੍ਰੋਬਲਮਾਂ ਵਧੀਆਂ ਨੇ ਜੀ, ਮਤਲਬ ਘਟੀਆਂ ਨਹੀਂ ਹੈਗੀਆਂ। ਹੁਣ ਜਦੋਂ ਦੀ ਮੈਂ ਮੈਡੀਸਨ ਖਾਣ ਲੱਗੀ ਹੋਮੋਪੈਥੀ, ਮੇਰੀਆਂ ਪ੍ਰੋਬਲਮਾਂ ਸੋਲਵ ਹੋਈਆਂ ਨੇ ਜੀ।
ਮਤਲਬ ਤੁਹਾਨੂੰ ਲੱਗਿਆ ਵੀ ਤੁਹਾਡੀਆਂ ਪ੍ਰੋਬਲਮ ਸੋਲਵ ਹੋਈਆਂ ਨੇ?
ਹਾਂਜੀ। ਹਾਂਜੀ ਸਾਰੀਆਂ ਸੋਲਵ ਹੋਈਆਂ ਨੇ ਜੀ।
ਉਹ ਹੋਰ ਕਿਹੜੀਆਂ ਕਿਹੜੀਆਂ ਜਿਹੜੇ ਅ, ਤੁਹਾਡੀ ਫੈਮਿਲੀ ਦੇ ਵਿੱਚ ਅ, ਮਤਲਬ
ਸਰ, ਸਾਨੂੰ ਕੋਈ ਵੀ ਪ੍ਰੋਬਲਮ ਹੈ, ਮੇਰੇ ਹਸਬੈਂਡ ਨੂੰ ਹੈ, ਮੇਰੇ ਬੱਚਿਆਂ ਨੂੰ ਆ, ਅਸੀਂ ਡਾਕਟਰ ਸਾਹਿਬ ਕੋਲ ਹੀ ਆਉਂਦੇ ਹਾਂ। ਸਾਡੇ ਰਿਲੇਟਿਵ ਨੇ ਤੇ ਇੱਧਰ ਲੁਧਿਆਣੇ ਤੋਂ ਆਉਂਦੇ ਹੈਗੇ, ਉਹਨਾਂ ਨੂੰ ਵੀ ਮਤਲਬ ਅ, ਦਿਮਾਗੀ ਪ੍ਰੋਬਲਮ ਸੀਗੀ, ਕਾਫੀ ਹੱਦ ਤੱਕ ਬੈਟਰ ਨੇ ਜੀ। ਸਾਡੇ ਮਾਸੀ ਜੀ ਨੇ ਇੱਕ, ਉਹਨਾਂ ਨੂੰ ਪੈਰਾਲਾਈਜ਼ ਦਾ ਹੋਇਆ ਸੀਗਾ ਅਟੈਕ ਨਾਲ, ਬ੍ਰੇਨ ਦਾ ਸੀਗਾ, ਉਹਨਾਂ ਦੀ ਮੈਡੀਸਨ ਵੀ ਇੱਥੋਂ ਚੱਲਦੀ ਆ, ਉਹਨਾਂ ਨੂੰ ਵੀ ਕਾਫੀ ਹੱਦ ਤੱਕ ਫਰਕ ਪਿਆ ਜੀ।
ਮੈਨੂੰ ਸੀਗੀ ਡੈਂਟਲ ਇਸ਼ੂ ਥੋੜੇ, ਸੋ ਇਸ ਲਈ ਮੈਂ ਮੈਡੀਸਿਨ ਪਹਿਲਾਂ ਲਈ ਸੀ, ਪੇਨ ਕਿਲਰ ਤੇ ਐਲੋਪੈਥੀ ਸੀ। ਉਹਦੇ ਨਾਲ ਮੈਨੂੰ ਕੀ ਰਿਐਕਸ਼ਨ ਹੋ ਗਿਆ, ਸਵੈਲਿੰਗ ਹੋ ਗਈ ਫੁੱਲ ਬਾਡੀ ਤੇ ਤੇ ਫਿਰ ਮੈਂ ਇਹਨਾਂ ਨਾਲ ਕੰਸਲਟ ਕੀਤਾ। ਸੋ ਪੰਜ ਡੇਜ਼ ਦੀ ਮੈਡੀਸਿਨ ਸੀ, ਉਹ ਹੁਣ ਮੇਰੀ ਪੂਰੀ ਤਰ੍ਹਾਂ ਠੀਕ ਆ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਬਟ ਹੁਣ ਥੋੜੀ ਬਹੁਤ ਜੋ ਪੇਨ ਹੈ, ਜੋ ਐਲਰਜੀ ਹੋਈ ਹੈ, ਉਹਦੇ ਵਾਸਤੇ ਮੈਂ ਮੈਡੀਸਿਨ ਲੈਣ ਲੱਗੀ। ਜਿਵੇਂ ਹੁਣ ਮੈਨੂੰ ਥੋੜੀਆਂ ਇਨਗੁਇਨਲ ਹਰਨੀਆਂ ਨੇ, ਸੋ ਉਹਦਾ ਮੋਸਟਲੀ ਆਪਾਂ ਨੂੰ ਰੈਫਰ ਕਰਦੇ ਆ ਵੀ ਆਪਰੇਟ ਕਰਵਾ ਲਓ। ਸੋ ਮੈਂ ਟੀਚਰ ਆ, ਡੇਲੀ ਮੈਂ ਐਕਟਿਵਾ 'ਤੇ ਜਾਣਾ ਆ ਸੋਲਾਂ ਸਤਾਰਾਂ ਕਿਲੋਮੀਟਰ, ਸੋ ਮੈਨੂੰ ਕਾਫੀ ਪੇਨ ਹੁੰਦੀ ਸੀ। ਬਟ ਫਿਰ ਮੈਂ ਇਹਨਾਂ ਨਾਲ ਜਦੋਂ ਫਸਟ ਟਾਈਮ ਮੈਂ ਉਦੋਂ ਕੰਸਲਟ ਕੀਤਾ ਸੀ, ਫਿਰ ਉਹਨਾਂ ਨੇ ਮੈਨੂੰ ਮੈਡੀਸਿਨ ਦਿੱਤੀ ਹੈ ਅਤੇ ਉਹਦੇ ਨਾਲ ਕੀ ਆ, ਮੈਨੂੰ ਬਿਲਕੁਲ ਹੁਣ ਰਿਲੀਫ ਹੈ, ਮੈਨੂੰ ਕੋਈ ਪੇਨ ਨਹੀਂ ਹੁੰਦੀ। ਅਤੇ ਇਸ ਤੋਂ ਇਲਾਵਾ ਜਿਵੇਂ ਆਪਣੇ ਡੇਂਗੂ ਹੈ, ਉਹ ਮੈਨੂੰ ਹੋ ਚੁੱਕਿਆ, ਦੋ ਵਾਰੀ ਹੋ ਚੁੱਕਿਆ। ਇੱਕ ਵਾਰੀ ਇੱਥੇ ਸੀ, ਜਦੋਂ ਮੋਹਾਲੀ ਸੀ ਉੱਥੇ ਵੀ ਹੋਇਆ, ਬਟ ਉਹ ਲਈ ਸੀ ਮੈਡੀਸਿਨ, ਨਹੀਂ ਇੰਪਰੂਵਮੈਂਟ ਹੋਈ। ਸੋ ਫਿਰ ਜਦੋਂ ਇੱਥੇ ਆ ਕੇ ਉਹ ਆਪਾਂ ਲਈ ਹੈ ਤਾਂ ਮਤਲਬ ਇੱਕ ਦੋ ਦਿਨ ਵਿੱਚ ਹੀ ਪਤਾ ਲੱਗ ਜਾਂਦਾ ਵੀ ਇੰਪਰੂਵਮੈਂਟ ਹੋ ਰਹੀ ਹੈ।
ਮੇਰੀ ਬੇਟੀ ਨੂੰ ਪਿਛਲੇ ਮਹੀਨੇ ਵੀਹ ਪੱਚੀ ਦਿਨ ਲਗਾਤਾਰ ਖਾਂਸੀ ਹੁੰਦੀ ਰਹੀ।
ਲੈਣਾ ਹੈ ਜੀ।
ਅਸੀਂ ਸਾਰੇ ਡਾਕਟਰਾਂ ਨੂੰ ਦਿਖਾ ਲਿਆ ਸੀਗਾ ਅਤੇ ਉਹ ਉਹਦੇ ਵਾਸਤੇ ਅਸੀਂ ਨਿਮੂਲਾਈਜ਼ਰ ਵੀ ਲਾ ਲਾਉਂਦੇ ਰਹੇ, ਲੇਕਿਨ ਕੋਈ ਫਰਕ ਨਹੀਂ ਪਿਆ। ਫਿਰ ਇੱਕ ਦਿਨ ਅਸੀਂ ਡਾਕਟਰ ਸਾਹਿਬ ਕੋਲ ਲੈ ਕੇ ਆਏ, ਉਹਨਾਂ ਨੇ ਉਹਨੂੰ ਉਹਨੂੰ ਜਿਹੜੀ ਦਵਾਈ ਦਿੱਤੀ, ਉਹਦੇ ਨਾਲ ਉਹਨੂੰ ਬਹੁਤ ਫਰਕ ਪਿਆ। ਇੱਕ ਦਿਨ 'ਚ ਉਹਦੀ ਖਾਂਸੀ ਠੀਕ ਹੋ ਗਈ। ਹੁਣ ਉਹ ਬਿਲਕੁਲ ਠੀਕ ਹੈ। ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਹੈ, ਅਸੀਂ ਡਾਕਟਰ ਸਾਹਿਬ ਕੋਲ ਹੀ ਲੈ ਕੇ ਆਉਂਦੇ ਹਾਂ। ਸਾਰੀਆਂ ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੈ, ਉਹ ਉਹਦੀ ਮੈਡੀਸਨ ਵੀ ਡਾਕਟਰ ਸਾਹਿਬ ਕੋਲ ਚੱਲ ਰਹੀ ਆ, ਉਹ ਕਾਫੀ ਹੱਦ ਤੱਕ ਹੁਣ ਠੀਕ ਹੈ ਮੇਰਾ ਮਾਈਗ੍ਰੇਨ। ਅਤੇ ਇਸ ਦੇ ਨਾਲ ਹੀ ਮੇਰੀ ਬ੍ਰਦਰ ਇਨ ਲੋ ਦੀ ਬੇਟੀ ਆ, ਉਹਦੀ ਸਕਿੰਨ 'ਤੇ ਚਾਹ ਡੁੱਲ ਗਈ ਸੀਗੀ।
ਓਕੇ,
ਉਹ ਅਸੀਂ ਉਸੀ ਟਾਈਮ ਉਹਨੂੰ ਇੱਥੇ ਲੈ ਕੇ ਆਏ, ਉਹਦੀ ਦਸ ਦਿਨ 'ਚ ਸਕਿੰਨ ਠੀਕ ਹੋ ਗਈ, ਬਿਲਕੁਲ ਠੀਕ ਹੈ ਹੁਣ ਉਹ।
ਅੱਛਾ ਜੀ, ਓਏ ਹੋਏ,
ਇਹ ਚੀਜ਼ ਸੀਗੀ ਬੱਚੇ ਦੇ ਉੱਤੇ ਆ ਸਾਰੀ ਬਲੀਡਿੰਗ, ਬੱਚਾ ਆਪਣੇ ਨਾਖੂਨ ਮਾਰ ਕੇ ਬਲੀਡਿੰਗ ਵੀ ਉਹਨੂੰ ਹੋ ਰਹੀ ਸੀਗੀ।
ਓਕੇ ਜੀ,
ਤਾਂ ਇਹ ਚੀਜ਼ ਇਸ ਕੰਡੀਸ਼ਨ ਦੇ ਵਿੱਚ ਮੇਰੇ ਕੋਲ ਇਹ ਲੈ ਕੇ ਆਏ ਸੀ ਬੱਚੇ ਨੂੰ, ਬਹੁਤ ਸੀਰੀਅਸ ਕੇਸ ਸੀਗਾ।
ਮਤਲਬ ਬਹੁਤ ਸੀਰੀਅਸ ਇੱਕ ਤਰ੍ਹਾਂ ਦਾ ਕੇਸ ਸੀਗਾ। ਹੋ ਗਿਆ।
ਔਰ ਆਹ ਦੇਖੋ, ਇਹ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਦੀ ਫੋਟੋ ਹੈ। ਫੇਸ ਦੇਖੋ ਤੁਸੀਂ, ਫੇਸ ਦੇਖ ਸਕਦੇ ਹੋ, ਫੇਸ ਤਾਂ ਬਿਲਕੁਲ ਹੀ ਕਵਰ ਹੋ ਗਿਆ, ਫੇਸ ਤਾਂ ਬਿਲਕੁਲ ਹੀ ਠੀਕ ਹੋ ਗਿਆ।
ਠੀਕ ਹੈ ਜੀ, ਫੇਸ ਜਿਵੇਂ ਪੂਰੀ ਤਰ੍ਹਾਂ ਠੀਕ ਹੋ ਗਿਆ। ਹੂੰ ਹੂੰ ਹੂੰ
ਬਾਕੀ ਸਕਿਨ ਵੀ ਦੇਖੋ ਸਾਰੀ ਆਲਮੋਸਟ ਠੀਕ ਹੁੰਦੀ ਜਾ ਰਹੀ ਹੈ।
ਆਲਮੋਸਟ ਠੀਕ ਹੋ ਗਿਆ, ਮਤਲਬ ਬਹੁਤ ਇੱਕ ਸੀਰੀਅਸ ਜਿਵੇਂ ਹਨਾ ਕੇਸ ਸੀਗਾ ਜੀ।
ਦੇਖੋ, ਹਾਂ, ਤੁਹਾਡੇ ਸਾਹਮਣੇ ਹੈ। ਔਰ ਬੱਚਾ ਬੜਾ ਖੁਸ਼ ਹੋ ਕੇ ਉਹਨੇ ਮੈਡੀਸਨ, ਸਭ ਤੋਂ ਬੜੀ ਗੱਲ ਹੈ ਬੱਚੇ ਨੇ ਮੈਡੀਸਨ ਬੜੀ ਖੁਸ਼ ਹੋ ਕੇ ਖਾਈ, ਬੱਚੇ ਨੇ ਤਕਲੀਫ ਨਹੀਂ ਮੰਨੀ, ਕੋਈ ਪੇਨਫੁਲ ਟਰੀਟਮੈਂਟ ਨਹੀਂ ਬੱਚੇ ਨੂੰ ਮਿਲੇ।
ਹੂੰ ਆਹ ਦੇਖੋ ਜੀ, ਮਤਲਬ ਕਾਫੀ ਹੱਦ ਤੱਕ ਠੀਕ ਹੋ ਗਿਆ।
ਬੱਚੇ ਹਾਂ
ਮਤਲਬ ਲੋਕਾਂ ਦੇ ਜਿਹੜੇ ਮਿੱਥ ਨੇ ਹੋਮੋਪੈਥੀ ਨੂੰ ਲੈ ਕੇ, ਆਪਾਂ ਉਹਨੂੰ ਬ੍ਰੇਕ ਕਰਨ ਦੀ ਕੋਸ਼ਿਸ਼ ਕਰਨੀ ਆ।
ਜੀ ਹਾਂ ਬਿਲਕੁਲ ਜੀ, ਜ਼ਰੂਰੀ।
ਤੇ ਜੇ ਸਭ ਤੋਂ ਜਿਹੜੀ ਵੱਡੀ ਗੱਲ ਹੈ, ਲੋਕ ਜਿਹੜਾ ਕਹਿੰਦੇ ਨੇ, ਜਿਵੇਂ ਆਪਾਂ ਨੇ ਪਹਿਲਾਂ ਵੀਡੀਓ ਕੀਤੀ ਸੀ, ਉਹਦੇ ਵਿੱਚ ਲੋਕਾਂ ਨੇ ਕਮੈਂਟ ਵੀ ਕੀਤੇ ਨੇ ਕਿ ਜਿਹੜੀ ਦਵਾਈ ਹੈ ਇੱਕ ਸਲੋ ਕੰਮ ਕਰਦੀ ਆ, ਤੇ ਇਹਦੇ ਬਾਰੇ ਮਤਲਬ ਤੁਸੀਂ ਕੀ ਕਹੋਗੇ ਲੋਕਾਂ ਨੂੰ?
ਦੇਖੋ, ਮੇਰੇ ਖਿਆਲ ਦੇ ਵਿੱਚ ਇਹ ਮਿੱਥ ਤਾਂ ਸਭ ਤੋਂ ਪੁਰਾਣਾ ਹੈ, ਖੈਰ ਮਿੱਥ ਇਹ ਵਾਲਾ ਮੈਂ ਇਸ ਚੀਜ਼ ਨੂੰ ਐਕਸੈਪਟ ਕਰਦਾ ਵੀ ਹਾਂ, ਸਾਰੇ ਲੋਕਾਂ ਦੇ ਵਿੱਚ ਇਹ ਮਿੱਥ ਹੈ ਵੀ ਹੋਮਿਓਪੈਥੀ ਨੂੰ ਸਲੋ ਮੰਨਿਆ ਜਾਂਦਾ, ਪਰ ਇਹ ਬਹੁਤ ਸ਼ੁਰੂ ਤੋਂ ਚੱਲੀ ਆ ਰਹੀ ਹੈ ਚੀਜ਼। ਪਰ ਹੁਣ ਜੋ ਅਸੀਂ ਆਪਣੀ ਪ੍ਰੈਕਟਿਸ ਦੇ ਵਿੱਚ ਦੇਖ ਰਹੇ ਹਾਂ, ਹੁਣ ਲੋਕ ਇਸ ਚੀਜ਼ ਨੂੰ ਛੱਡਦੇ ਵੀ ਜਾ ਰਹੇ ਨੇ। ਸ਼ਾਇਦ ਇਹ ਗੱਲਾਂ ਹੀ ਰਹਿ ਗਈਆਂ ਨੇ, ਪ੍ਰੈਕਟੀਕਲੀ ਇਹ ਚੀਜ਼ ਨਹੀਂ ਹੈ ਹੁਣ
ਡਾਕਟਰ ਸਾਹਿਬ, ਕਿਸ ਤਰ੍ਹਾਂ ਦੀਆਂ ਜਿਹੜੀਆਂ ਐਮਰਜੈਂਸੀ ਜਿਵੇਂ ਐਮਰਜੈਂਸੀਜ਼ ਨੇ ਤੁਸੀਂ ਹੈਂਡਲ ਕਰਦੇ ਹੋ, ਕੁਝ ਐਗਜ਼ਾਮਪਲ ਅਗਰ ਤੁਸੀਂ ਦੇਣੀਆਂ ਚਾਹੁੰਦੇ ਹੋ ਤਾਂ ਉਹ ਵੀ ਜ਼ਰੂਰ ਦਿਓ।
ਜੀ। ਆ ਮੈਂ ਐਗਜ਼ਾਮਪਲਸ ਵੈਸੇ ਬਰਨ ਦਾ ਕੇਸ ਹੁਣੇ ਮੈਂ ਤੁਹਾਨੂੰ ਦਿਖਾਇਆ ਸੀਗਾ, ਉਹ ਤੁਸੀਂ ਦੇਖ ਹੀ ਲਿਆ ਸ਼ਾਇਦ। ਸਾਡੇ ਕੋਲ ਇਸ ਤਰ੍ਹਾਂ ਦੀਆਂ ਮੈਡੀਸਿਨਸ, ਵੰਡਰਫੁਲ ਮੈਡੀਸਿਨਸ ਨੇ ਬਰਨ ਤੋਂ ਬਾਅਦ ਜਿਹੜਾ ਇਮੀਡੀਏਟਲੀ ਪੇਨ ਨੂੰ ਰਿਲੀਵ ਕਰਦੀਆਂ ਨੇ। ਸਾਡੇ ਘਰ ਦੇ ਵਿੱਚ ਵੀ ਮੇਰੇ ਮਦਰ ਦੇ ਇੱਕ ਵਾਰੀ ਗਰਮ ਗਰਮ ਤੜਕਾ, ਜਿਹਨੂੰ ਤੜਕਾ ਬਣਾਉਂਦੇ ਹੁੰਦੇ ਆਪਾਂ, ਉਸ ਤੋਂ ਸ਼ਾਇਦ ਗਰਮ ਕੋਈ ਚੀਜ਼ ਨਹੀਂ ਹੁੰਦੀ, ਉਹ ਤੜਕਾ ਉਹਨਾਂ ਦੇ ਪੈਰ ਤੇ ਪੈ ਗਿਆ ਸੀਗਾ। ਤਾਂ ਉਹਨਾਂ ਨੂੰ ਮੈਂ ਇਮੀਡੀਏਟਲੀ ਉਹ ਹੋਮਿਓਪੈਥਿਕ ਮੈਡੀਸਨ ਮੈਂ ਘਰ ਵੀ ਰੱਖਦਾ, ਉਹ ਇਮੀਡੀਏਟਲੀ ਉਹਨਾਂ ਦੇ ਮੂੰਹ 'ਚ ਪਾਈ ਤਾਂ ਉਹਨਾਂ ਦਾ ਦਰਦ ਵਿਦਇਨ ਟੂ ਮਿੰਟਸ ਸਾਰਾ ਕਵਰ ਹੋ ਗਿਆ ਸੀਗਾ, ਉਹਨਾਂ ਦੀ ਸਾਰੀ ਜਲਨ ਠੀਕ ਹੋ ਗਈ ਸੀਗੀ। ਸਾਡੇ ਇਸ ਤਰ੍ਹਾਂ ਹੀ ਸਾਡੇ ਇੱਕ ਸਲਫਰ ਨਾਮ ਦੀ ਮੈਡੀਸਨ ਆਉਂਦੀ ਹੈ, ਜਦੋਂ ਉਹਨੂੰ ਹਾਇਰ ਪੋਟੈਂਸੀ ਦੇ ਵਿੱਚ ਫਸਟ ਡੇ ਹੀ ਬਰਥ ਹੁੰਦੇ ਸਾਰੀ ਬੱਚੇ ਦੇ ਜੇ ਮੂੰਹ ਦੇ ਵਿੱਚ ਪਾ ਦਈਏ ਇੱਕ ਡ੍ਰੌਪ ਜਾਂ ਇੱਕ ਦਾਣਾ ਉਹਦਾ ਜੋ ਵੀ ਹੈ, ਮਿਨੀਮਮ ਡੋਜ਼ ਦੇ ਵਿੱਚ ਅਸੀਂ ਪਾਉਂਦੇ ਹਾਂ, ਕਿਉਂਕਿ ਨਿਊ ਬੋਰਨ ਬੇਬੀ ਨੂੰ ਅਸੀਂ ਕੁਝ ਮੂੰਹ ਦੇ ਵਿੱਚ ਜ਼ਿਆਦਾ ਪਾ ਵੀ ਨਹੀਂ ਸਕਦੇ। ਤਾਂ ਜਦੋਂ ਅਸੀਂ ਉਹਦਾ ਇੱਕ ਛੋਟਾ ਜਿਹਾ ਦਾਣਾ ਬਿਲਕੁਲ ਉਹਦੇ ਜੀਭ ਤੇ ਰੱਖ ਦਿੰਦੇ ਆ, ਤਾਂ ਉਹ ਜਿਹੜੀ ਡੋਜ਼ ਹੈ ਉਹ ਉਹਦੇ ਇਮਿਊਨ ਸਿਸਟਮ ਨੂੰ ਇੰਨਾ ਸਟਰੋਂਗ ਕਰ ਦਿੰਦੀ ਹੈ ਵੀ ਉਹਦੇ ਜਲਦੀ ਜਲਦੀ ਉਹਨੂੰ ਬਿਮਾਰੀਆਂ ਨਹੀਂ ਹੁੰਦੀਆਂ। ਤਾਂ ਇਹਦਾ ਜਵਾਬ ਇਹ ਹੈ ਜੀ ਵੀ ਹਰ ਡਿਜ਼ੀਜ਼ ਦੇ ਹਰ ਹਰ ਏਜ ਦੇ ਬੰਦੇ ਨੂੰ ਇਹਦੀ ਪ੍ਰੋਬਲਮ ਦੇ ਵਿੱਚ ਆਪਾਂ ਦੇ ਸਕਦੇ ਹਾਂ ਦਵਾਈ।
ਓਕੇ ਜੀ, ਓਕੇ ਜੀ। ਤੇ ਇੱਕ ਹੋਰ ਪੇਸ਼ੈਂਟ ਬਹੁਤ ਇਹ ਗੱਲ ਕਰਦੇ ਨੇ ਜੀ ਕਿ ਜਿਹੜੇ ਬਿਮਾ- ਅਹ ਜਿਹੜੀ ਦਵਾਈ ਹੈ ਇਹ ਮਿੱਠੀ ਹੁੰਦੀ ਹੈ ਤੇ ਸ਼ੂਗਰ ਵਾਲੇ ਪੇਸ਼ੈਂਟ ਨਹੀਂ ਇਹਨੂੰ ਲੈ ਸਕਦੇ, ਕੀ ਸਹੀ ਗੱਲ ਹੈ ਜੀ ਇਹ?
ਨੋ, ਬਿਲਕੁਲ ਗਲਤ ਹੈ ਜੀ ਇਹ, ਕਿਉਂਕਿ ਇਹ ਜਿਹੜੀ ਸ਼ੂਗਰ ਵਾਲੀ ਅਸੀਂ ਗੋਲੀਆਂ ਦਿੰਦੇ ਹਾਂ, ਠੀਕ ਹੈ, ਇਹ ਗੋਲੀਆਂ ਸ਼ੂਗਰ ਵਾਲੀਆਂ ਹੁੰਦੀਆਂ ਨੇ, ਪਰ ਇਹ ਗੋਲੀਆਂ ਦੀ ਡੋਜ਼ ਇੰਨੀ ਮਿਨੀਮਮ ਹੁੰਦੀ ਹੈ ਵੀ ਇਸ ਤੋਂ ਜ਼ਿਆਦਾ ਤਾਂ ਉਹ ਇੱਕ ਰੋਟੀ ਦੇ ਵਿੱਚ ਖਾ ਲੈਂਦਾ। ਹੁਣ ਰੋਟੀ ਤਾਂ ਛੱਡਦਾ ਨਹੀਂ ਹੈ ਸ਼ੂਗਰ ਦਾ ਪੇਸ਼ੈਂਟ। ਸ਼ੂਗਰ ਦਾ ਪੇਸ਼ੈਂਟ ਜਿਹੜੀ ਰੋਟੀ ਖਾਂਦਾ ਉਹ ਇੱਕ ਰੋਟੀ ਦੇ ਵਿੱਚ ਵੀ ਇਸ ਤੋਂ ਜ਼ਿਆਦਾ ਸ਼ੂਗਰ ਹੁੰਦੀ ਹੈ ਜਿੰਨੀ ਅਸੀਂ ਸ਼ੂਗਰ ਦੀਆਂ ਪਿਲਸ ਦਿੰਦੇ ਹਾਂ। ਇਸ ਕਰਕੇ ਇਹ ਬਿਲਕੁਲ ਮਿੱਥ ਹੈ, ਬਿਲਕੁਲ ਗਲਤ ਚੀਜ਼ ਹੈ ਵੀ ਸ਼ੂਗਰ ਵਾਲਾ ਪੇਸ਼ੈਂਟ ਹੈ ਜਿਹੜਾ ਇਹ ਵਾਲੀ ਗੋਲੀ ਨਹੀਂ ਖਾ ਸਕਦਾ।
ਡਾਕਟਰ ਸਾਹਿਬ, ਇੱਕ ਜਿਵੇਂ ਮੰਨਿਆ ਜਾਂਦਾ ਵੀ ਸ਼ੂਗਰ ਦਾ ਇਲਾਜ ਹੁੰਦਾ ਹੋਮਿਓਪੈਥੀ ਨਾਲ, ਖਤਮ ਹੋ ਸਕਦਾ ਜੀ?
ਬਿਲਕੁਲ ਖਤਮ ਹੁੰਦੀ ਹੈ ਜੀ। ਹੋਮਿਓਪੈਥੀ ਦੇ ਵਿੱਚ ਸ਼ੂਗਰ ਦੇ ਪੇਸ਼ੈਂਟਸ ਬਿਲਕੁਲ ਠੀਕ ਹੋ ਜਾਂਦੇ ਨੇ, ਕੰਪਲੀਟਲੀ ਠੀਕ ਹੋ ਜਾਂਦੇ ਆ। ਜਿਹੜੇ ਕਿ ਡਾਇਬਟੀਜ਼ ਦੇ ਪੇਸ਼ੈਂਟ ਹੁੰਦੇ ਆ, ਜਿਨ੍ਹਾਂ ਨੂੰ ਨਾਲ ਥਾਇਰਾਇਡ ਵੀ ਹੋ ਜਾਂਦਾ, ਜਿਨ੍ਹਾਂ ਨੂੰ ਨਾਲ ਹਾਈਪਰਟੈਂਸ਼ਨ ਵੀ ਹੋ ਜਾਂਦੀ ਹੈ, ਉਹਨਾਂ ਦੀ ਕਿਡਨੀਜ਼ ਅਫੈਕਟਡ ਹੋ ਜਾਂਦੀਆਂ ਹੁੰਦੀਆਂ ਨੇ, ਤਾਂ ਕ੍ਰੋਨਿਕ ਕਿਡਨੀ ਫੇਲਿਅਰ ਦੇ ਕੇਸਿਸ ਬਣ ਜਾਂਦੇ ਹੁੰਦੇ ਨੇ। ਉਹਦੇ ਵਿੱਚ ਸਾਰੇ ਪੇਸ਼ੈਂਟ ਪੇਸ਼ੈਂਟ ਨੂੰ ਸਾਰੇ ਬਾਡੀ ਨੂੰ ਸੋਜ ਆ ਜਾਂਦੀ ਹੈ, ਓਡੀਮਾ ਆ ਜਾਂਦਾ ਹੈ। ਇਹੋ ਜਿਹੇ ਕੇਸਿਸ ਭਰੇ ਹੋਏ ਨੇ ਬਹੁਤ ਲੋਕਾਂ ਨੂੰ, ਇਹੋ ਜਿਹੇ ਕੇਸਿਸ ਉਹ ਡਾਇਲਿਸਿਸ ਦੇ ਉੱਤੇ ਨਿਰਭਰ ਰਹਿੰਦੇ ਨੇ। ਹੋਮਿਓਪੈਥੀ ਦੇ ਵਿੱਚ ਅਸੀਂ ਮੈਂ ਅਕਸਰ ਇਹ ਚੀਜ਼ਾਂ ਦੇਖਦੇ ਆ ਵੀ ਜਦ ਪੇਸ਼ੈਂਟ ਰਿਲੀਜੀਅਸਲੀ ਹੋਮਿਓਪੈਥਿਕ ਦਵਾਈ ਨੂੰ ਵੀ ਨਾਲ ਫੋਲੋ ਕਰਦਾ, ਅਸੀਂ ਇਹ ਨਹੀਂ ਕਹਿੰਦੇ ਵੀ ਐਲੋਪੈਥਿਕ ਅਸੀਂ ਟ੍ਰੀਟਮੈਂਟ ਬੰਦ ਨਹੀਂ ਕਰਦੇ, ਨਾ ਡਾਇਲਿਸਿਸ ਬੰਦ ਕਰਦੇ ਹਾਂ ਜਲਦੀ ਜਲਦੀ, ਪਰ ਜਦ ਰਿਲੀਜੀਅਸਲੀ ਨਾਲ ਹੋਮਿਓਪੈਥੀ ਮੈਡੀਸਨ ਵੀ ਨਾਲ ਲੈਂਦਾ ਹੈ ਤਾਂ ਅਸੀਂ ਉਹਨਾਂ ਦੇ ਹੌਲੀ ਹੌਲੀ ਇਹ ਸਾਰੀਆਂ ਚੀਜ਼ਾਂ ਨੂੰ ਠੀਕ ਕਰਦੇ ਜਾਂਦੇ ਹਾਂ, ਉਹਨਾਂ ਦਾ ਕ੍ਰੈਟੀਨਾਈਨ ਲੈਵਲ ਆਪਣੇ ਨਾਰਮਲ ਲੈਵਲ ਤੇ ਲੈ ਕੇ ਆਉਂਦੇ ਹਾਂ। ਇਹ ਚੀਜ਼ਾਂ ਅਸੀਂ ਆਪਣੀ ਪ੍ਰੈਕਟਿਸ ਦੇ ਵਿੱਚ ਕਰਦੇ ਹਾਂ। ਉਹਨਾਂ ਦਾ ਸੋਜਿਸ਼ ਹੈ ਸਾਰੀ ਬਾਡੀ ਦੀ ਠੀਕ ਹੋ ਜਾਂਦੀ ਆ। ਮੇਰਾ ਕੇਸ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ, ਇਹਨਾਂ ਦਾ ਮੈਂ ਤੁਹਾਨੂੰ ਹੁਣ ਵੀ ਦਿਖਾ ਸਕਦਾ, ਉਹਨਾਂ ਨੂੰ ਮਿਲਵਾ ਵੀ ਸਕਦਾ। ਬਹੁਤ ਹੀ ਹੈਪੀ।
ਓਕੇ ਜੀ, ਮੈਂ ਮੈਂ ਤੁਹਾਨੂੰ ਇਹੀ ਪੁੱਛਣ ਲੱਗਿਆ ਸੀ ਵੀ ਕਿਤੇ ਗੱਲਾਂ ਤਾਂ ਨਹੀਂ ਹੈਗੀਆਂ ਵੀ ਠੀਕ ਹੋਏ ਵੀ ਨੇ ਐਕਚੁਅਲੀ।
ਨਹੀਂ ਜੀ, ਇਹਨਾਂ ਨੂੰ ਮੈਂ ਮਿਲਵਾ ਵੀ ਸਕਦਾ, ਅੱਜ ਵੀ ਮੇਰੇ ਕੋਲੇ ਪੇਸ਼ੈਂਟ ਚੱਲ ਰਹੇ ਨੇ, ਇਹਨਾਂ ਦੀ ਐਲੋਪੈਥੀ ਵੀ ਚੱਲ ਰਹੀ ਹੈ, ਬਟ ਹੋਮਿਓਪੈਥੀ ਦੇ ਨਾਲ ਉਹ ਉਹਨਾਂ ਦੇ ਐਲੋਪੈਥਿਕ ਡਾਕਟਰ ਵੀ ਹੈਰਾਨ ਨੇ ਵੀ ਤੁਸੀਂ ਬਹੁਤ ਵੰਡਰਫੁਲ ਤੁਸੀਂ ਜਿਹੜਾ ਹੈਗਾ ਰਿਜ਼ਲਟ ਦੇ ਰਹੇ ਹੋ, ਤੁਹਾਡੀਆਂ ਇੰਨੀਆਂ ਸਾਰੀ ਬਿਮਾਰੀਆਂ, ਜਿਵੇਂ ਮੈਂ ਤੁਹਾਨੂੰ ਗਿਣਾਤੀਆਂ, ਇੰਨੀਆਂ ਸਾਰੀ ਬਿਮਾਰੀਆਂ ਨੇ, ਇੰਨੀਆਂ ਸਾਰੀ ਬਿਮਾਰੀਆਂ ਦੇ ਬਾਵਜੂਦ ਵੀ ਉਹ ਪੇਸ਼ੈਂਟ ਬਹੁਤ ਅੱਛੀ ਤਰ੍ਹਾਂ ਸਰਵਾਈਵ ਕਰ ਰਿਹਾ, ਨਹੀਂ ਤਾਂ ਇਸ ਬਿਮਾਰੀਆਂ ਦੇ ਨਾਲ ਅਦਰਵਾਈਜ਼ ਪੇਸ਼ੈਂਟ ਜਲਦੀ ਜਲਦੀ ਸਰਵਾਈਵ।
ਓਕੇ ਜੀ,
ਡਾਇਬਟੀਜ਼ ਇੱਕ ਹੋਰ ਪੇਸ਼ੈਂਟ ਸੀ ਮੇਰੇ ਕੋਲ, ਧੂਰੀ ਤੋਂ ਆਉਂਦੇ ਨੇ, ਬੈਂਕ ਮੈਨੇਜਰ ਨੇ, ਉਹਨਾਂ ਦਾ ਲੜਕਾ ਜਿਹੜਾ ਪੇਸ਼ੈਂਟ ਦਾ ਲੜਕਾ ਜਿਹੜਾ ਬੈਂਕ ਮੈਨੇਜਰ ਹੈ, ਉਹ ਡਾਇਬਟੀਜ਼ ਦਾ ਪੇਸ਼ੈਂਟ, ਉਹਨਾਂ ਦਾ ਡਾਇਬਟਿਕ ਫੁੱਟ ਹੋ ਗਿਆ ਸੀਗਾ, ਅਲਸਰ ਹੋ ਗਏ ਸੀ। ਸ਼ੂਗਰ ਜਦ ਬਹੁਤ ਜ਼ਿਆਦਾ ਹਾਈ ਲੈਵਲ ਤੇ ਲਗਾਤਾਰ ਰਹਿੰਦੀ ਹੈ ਤਾਂ ਅਲਸਰਸ ਹੋਣੇ ਕਈ ਵਾਰੀ ਸ਼ੁਰੂ ਹੋ ਜਾਂਦੇ ਆ, ਤਾਂ ਉਹਨਾਂ ਦੇ ਪੈਰ ਦੇ ਉੱਤੇ ਜ਼ਖਮ ਹੋ ਗਏ ਸੀ, ਤਾਂ ਉਹ ਸੀਰੀਅਸ ਹੋ ਗਿਆ ਸੀ ਕੇਸ ਥੋੜ੍ਹਾ ਜਿਹਾ, ਉਹਨਾਂ ਦੀ ਬਾਡੀ ਦੇ ਉੱਤੇ ਸਵੈਲਿੰਗ ਵੀ ਆ ਗਈ ਸੀ ਸਾਰੀ। ਤਾਂ ਉਹ ਕੇਸ ਵੀ ਉਹ ਹਸਪੀਟਲ ਦੇ ਵਿੱਚੋਂ, ਇੱਕ ਬੜੇ ਹਸਪੀਟਲ ਦੇ ਵਿੱਚੋਂ ਹੀ ਚੱਕ ਕੇ ਬਲਕਿ ਮੇਰੇ ਕੋਲ ਲੈ ਕੇ ਆਏ ਹੋਏ ਸੀ, ਤਾਂ ਠੀਕ ਮੈਂ ਹੀ ਕੀਤਾ ਟੋਟਲੀ। ਜੇ ਜੇ ਕਹੋ ਤਾਂ ਮੈਂ ਉਹਨਾਂ ਨੂੰ ਕਾਲ ਵੀ ਲਗਾ ਕੇ ਤੁਹਾਡੀ ਗੱਲ ਵੀ ਕਰਵਾ ਸਕਦਾ, ਕੋਈ ਐਸੀ ਗੱਲ ਨਹੀਂ ਹੈ।
ਹਾਂਜੀ, ਆਪਾਂ ਕਰ ਲੈਂਦੇ ਹਾਂ ਜੀ ਗੱਲ। ਹਾਂਜੀ, ਤੇ ਆਪਾਂ ਇਹ ਆਪਾਂ ਦੇਖਦੇ ਹਾਂ ਜੀ।
ਹਾਂ, ਜੇ ਉਹਨਾਂ ਨੇ ਚੱਕ ਲਿਆ ਮੇਰਾ ਫੋਨ ਤਾਂ ਮੈਂ ਡੈਫੀਨੇਟਲੀ ਚੱਕਣਗੇ ਵੈਸੇ ਮੇਰਾ ਫੋਨ ਉਹ, ਕਿਉਂਕਿ ਰੈਗੂਲਰ ਮੇਰੇ ਕੋਲ ਆਉਂਦੇ ਨੇ ਉਹ।
ਓਕੇ ਜੀ, ਤੇ ਡਾਕਟਰ ਸਾਹਿਬ ਦੇਖਦੇ ਨੇ ਜੀ।
ਮੈਂ ਇੱਕ ਮਿੰਟ, ਹਾਂਜੀ, ਉਹ ਤੁਹਾਨੂੰ ਆਪ ਦੱਸਣਗੇ ਉਹ ਕਿ ਉਹਨਾਂ ਦੇ ਕੀ ਐਕਸਪੀਰੀਅੰਸ ਸੀਗਾ।
ਓਕੇ
ਹਾਂ ਰਾਹੁਲ ਜੀ, ਮੈਨੇਜਰ ਸਾਹਿਬ, ਕੀ ਹਾਲ ਹੈ? Good evening.
ਵਧੀਆ sir, good evening sir.
ਹਾਂਜੀ, ਐਕਚੁਅਲੀ ਮੇਰੇ ਕੋਲ ਨਾ Malerkotla Live ਵਾਲੇ ਆਏ ਹੋਏ ਸੀਗੇ ਕੁਝ ਬਾਈਟਸ ਲੈਣ, ਕੁਝ ਪੇਸ਼ੈਂਟਸ ਤੋਂ ਸੁਣਿਆ ਸੀ ਇਹਨਾਂ ਨੇ, ਤਾਂ ਮੈਂ ਤੁਹਾਡੇ ਫਾਦਰ ਸਾਹਿਬ ਦਾ ਜ਼ਿਕਰ ਕਰਿਆ ਸੀਗਾ, ਤਾਂ ਇਹ ਕਹਿੰਦੇ ਵੀ ਤੁਸੀਂ ਗੱਲਾਂ ਹੀ ਮਾਰ ਰਹੇ ਹੋ ਜਾਂ ਸੱਚ ਵੀ ਹੈ ਇਸ ਚੀਜ਼ ਬਾਰੇ? ਤਾਂ ਹਾਂ, ਮੈਂ ਤੁਹਾਡਾ
ਨਹੀਂ ਸਰ, ਨਹੀਂ ਹੈ ਜੀ।
ਤੇ ਸਰ ਅਸੀਂ ਮਤਲਬ ਤੁਹਾਡੂ ਤੁਹਾਤੋਂ ਤੁਹਾਡਾ ਐਕਸਪੀਰੀਅੰਸ ਜਾਣਨਾ ਚਾਹੁੰਦੇ ਹਾਂ ਵੀ ਕਿਸ ਤਰ੍ਹਾਂ ਦੀ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਵੀ ਤੁਹਾਡੇ ਫਾਦਰ ਨੂੰ ਕਾਫੀ ਸੀਰੀਅਸ ਪ੍ਰੋਬਲਮ ਆ।
ਉਹਨਾਂ ਦੇ ਨਾ ਲ- ਅਹ ਨੀਚੇ ਲੈਗ ਦੇ ਉੱਤੇ, ਟੰਗ ਦੇ ਲੱਤ ਦੇ ਉੱਤੇ ਨਾ ਜ਼ਖਮ ਹੋ ਗਿਆ ਸੀਗਾ।
ਓਕੇ ਜੀ।
ਤੇ ਉਹ ਉਹਨਾਂ ਨੇ ਕੇਅਰ ਨਹੀਂ ਕੀਤੀ ਤੇ ਉਹ ਜ਼ਖਮ ਵੱਧ ਗਿਆ ਸਰ।
ਅੱਛਾ ਜੀ।
ਤਾਂ ਅਸੀਂ ਇੱਕ ਵਧੀਆ ਪ੍ਰਾਈਵੇਟ ਹਸਪੀਟਲ 'ਚ ਲੈ ਕੇ ਗਏ ਚੰਡੀਗੜ੍ਹ, ਦਿਖਾਇਆ ਮੈਂ ਉੱਥੇ ਲੈ ਜਾ ਕੇ।
ਅੱਛਾ ਜੀ।
ਉੱਥੇ ਵੀ ਉਹਨਾਂ ਨੇ ਕਿਹਾ ਕਿ ਵੀ ਇਹ ਅਹ, ਮਤਲਬ ਇਨਫੈਕਸ਼ਨ ਬਹੁਤ ਜ਼ਿਆਦਾ ਫੈਲ ਚੁੱਕੀ ਹੈ ਤੇ ਇਹ ਵੀ ਨਹੀਂ ਪਤਾ ਕਿ ਲੱਤ ਵੱਢਣੀ ਪੈ ਜਾਏ।
ਅੱਛਾ ਜੀ।
ਤੇ ਅਸੀਂ ਗਰ- ਅਸੀਂ ਹਾਂ ਅਸੀਂ ਗਾਰੰਟੀ ਕੋਈ ਨਹੀਂ ਲੈਂਦੇ, ਤੁਸੀਂ ਦਾਖਲ ਕਰ ਦਿਓ, ਕਹਿੰਦੇ ਇਨਸੂਲਿਨ ਵਗੈਰਾ ਲੱਗੇਗੀ ਤੇ ਅਸੀਂ ਕੇਅਰ ਕਰਾਂਗੇ। ਅਸੀਂ ਥੋੜ੍ਹਾ ਜਿਹਾ ਡਰ ਗਏ ਕਿ ਵੀ ਨਹੀਂ, ਉਹ ਤਾਂ that time ਮੇਰੀ ਡਾਕਟਰ ਸਾਹਿਬ ਨਾਲ ਗੱਲ ਹੋਈ ਕਿ ਵੀ ਹਾਂ ਡਾਕਟਰ ਸਾਹਿਬ, ਕੋਈ ਆਹ ਪ੍ਰੋਬਲਮ ਹੈ, ਦੱਸੋ ਕੀ ਕਰੀਏ, ਪ੍ਰੋਬਲਮ ਹੈ।
ਓਕੇ ਜੀ। ਓਕੇ।
ਤਾਂ ਡਾਕਟਰ ਸਾਹਿਬ ਨੇ ਸਿੱਧਾ ਇਹੀ ਗੱਲ ਕਹੀ ਕਿ ਸਿੱਧਾ ਤੁਸੀਂ ਮੇਰੇ ਕੋਲ ਆਓ ਇੱਕ ਵਾਰੀ ਪਹਿਲਾਂ। ਤੇ ਉਹ ਦਿਨ ਆ ਕਿ ਮਤਲਬ ਮੈਨੂੰ ਲੱਗਦਾ ਸ਼ਾਇਦ ਅੱਠ ਦਸ ਦਿਨਾਂ ਦੇ ਵਿੱਚ ਸ਼ੂਗਰ ਵੀ ਕੰਟਰੋਲ ਹੋ ਗਈ ਤੇ ਬੜੇ ਵਧੀਆ ਢੰਗ ਨਾਲ ਇਹਨਾਂ ਨੇ ਟ੍ਰੀਟ ਕੀਤਾ ਸਾਨੂੰ ਤੇ ਵਧੀਆ ਮਤਲਬ ਲੱਤ, ਅੱਜ ਡੈਡੀ ਦੀ ਲੱਤ ਦੇਖ ਕੇ ਕੋਈ ਕਹਿ ਹੀ ਨਹੀਂ ਸਕਦਾ ਕਿ ਵੀ ਜ਼ਖਮ ਸੀਗਾ ਇੱਥੇ ਕੋਈ ਪਹਿਲਾਂ, ਸਾਰਾ ਜ਼ਖਮ ਵੀ ਬੰਦ ਹੋ ਗਿਆ, ਭਰ ਗਿਆ, ਸਰਜਰੀ ਵੀ ਹੋ ਗਈ ਔਰ ਪ- ਮਤਲਬ ਪਸ ਵੀ ਨਿਕਲ ਗਈ, ਸਭ ਕੁਝ ਠੀਕ ਹੋ ਗਿਆ।
ਓਕੇ।
ਫੋਰ ਐਗਜ਼ਾਮਪਲ
ਜਿਹੜਾ ਅਹ, ਤੁਹਾਨੂੰ ਕਿੰਨਾ ਕੁ ਮਤਲਬ ਭਰੋਸਾ ਕਿੰਨਾ ਕੁ ਡਾਕਟਰ ਸਾਹਿਬ ਦੀ ਟ੍ਰੀਟਮੈਂਟ ਤੇ ਅਗਰ ਆਪਾਂ ਗੱਲ ਕਰੀਏ?
ਸਰ, ਮੈਂ ਨਾ ਅੱਜ ਕੱਲ੍ਹ ਇੱਕ ਸ਼ਬਦ ਯੂਜ਼ ਕਰਦਾ ਜਦੋਂ ਮੈਂ ਕਿਸੇ ਕੋਲ ਗੱਲ ਕਰਦਾ, ਤਾਂ ਮੈਂ ਕਹਿੰਦਾ ਕਿ ਰੱਬ ਮੈਂ ਦੇਖਿਆ ਧਰਤੀ ਤੇ, ਤਾਂ ਮੈਂ ਡਾਕਟਰ ਸਾਹਿਬ ਵੱਲ ਉਂਗਲ ਕਰਦਾ ਕਿ ਯਾਰ ਰੱਬ ਮੈਂ ਦੇਖਿਆ ਧਰਤੀ ਤੇ, ਮਤਲਬ ਬਿਲਕੁਲ ਹੈਗਾ।
ਓਕੇ।
ਤੇ ਮੈਂ ਇਹਨਾਂ ਨੂੰ ਅਹ, ਮਤਲਬ ਲਿਟਰਲੀ ਫਰੋਮ my heart ਕਿ ਮੈਂ ਇਹਨਾਂ ਨੂੰ ਦੇਖਦਾ ਉਸ ਜਗ੍ਹਾ ਦੇ ਉੱਤੇ।
ਓਕੇ, ਬਹੁਤ ਵੱਡੀ ਗੱਲ ਹੈ ਜੀ ਸਰ ਨੇ ਕਹੀ ਹੈ।
ਬਿਲਕੁਲ ਸਰ, ਬਿਲਕੁਲ। ਮੈਂ ਆਪਣੇ ਕੋਲੇ ਜੇ ਮੇਰੇ ਟੱਚ 'ਚ ਕੋਈ ਵੀ ਬੰਦਾ ਆਉਂਦਾ ਸਰ, ਜੇ ਉਹਨੂੰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਮੈਂ ਉਹਨੂੰ ਜ਼ਰੂਰ ਜ਼ਿਕਰ ਕਰਦਾ ਇਸ ਚੀਜ਼ ਦਾ।
ਓਕੇ।
ਤੇ ਮੈਂ ਉਹ ਡਾਕਟਰ ਲਿਟਰਲੀ ਉਹਨੂੰ ਆਪਣੀ ਗਾਰੰਟੀ ਤੇ ਕਹਿੰਦਾ ਕਿ ਮੇਰੀ ਜ਼ਿੰਮੇਵਾਰੀ ਹੈ, ਤੂੰ ਜਾ ਕੇ ਤਾਂ ਇੱਕ ਵਾਰੀ।
ਓਕੇ, ਬਹੁਤ ਵੱਡੀ ਗੱਲ ਹੈ ਜੀ। ਸਹੀ ਹੈ sir, thank you, thank you ਤੁਹਾਡੇ ਟਾਈਮ ਦੇ ਲਈ, thank you ਜੀ।
Thank you sir, thank you, thank you sir.
Okay.
Thank you, thank you.
Doctor ਸਾਹਿਬ, ਜਿਵੇਂ ਆਪਾਂ ਨੇ ਸੁਣਿਆ ਹਨਾ ਅਹ ਤੁਹਾਡੇ ਪੇਸ਼ੈਂਟ ਤੋਂ, ਉਸ ਤੋਂ ਬਾਅਦ ਮੈਨੂੰ ਨੀ ਲੱਗਦਾ ਵੀ ਕੁਝ ਪੁੱਛਣ ਜਾਂ ਦੱਸਣ ਨੂੰ ਰਹਿ ਗਿਆ ਹਨਾ।
ਹਾਂਜੀ
ਜਿਵੇਂ ਉਹਨਾਂ ਨੇ ਕਿਹਾ ਵੀ ਧਰਤੀ, ਜਿਵੇਂ ਕਿਹਾ ਜਾਂਦਾ ਵੀ ਡਾਕਟਰ ਰੱਬ ਦਾ ਰੂਪ ਹੁੰਦਾ, ਤੇ ਡਾਕਟਰ ਸਾਹਿਬ ਉਸ ਜਿਹੜੀ ਚੀਜ਼ ਦੇ ਵਿੱਚ ਬਿਲਕੁਲ ਫਿੱਟ ਬੈਠਦੇ ਨੇ।
ਜੀ,
ਸਹੀ ਹੈ ਜੀ।
ਹਾਂਜੀ ਹਾਂਜੀ
ਤੇ ਡਾਕਟਰ ਸਾਹਿਬ, ਲਾਸਟ ਕੁਐਸਚਨ ਹੈ ਕਿ ਤੁਹਾਡੀ ਜੇ ਸਪੈਸ਼ਲਾਈਜੇਸ਼ਨ ਦੀ ਗੱਲ ਕਰੀਏ, ਜਿਵੇਂ ਹਰ ਬੰਦੇ ਦੀ ਹੁੰਦੀ ਹੈ, ਹਰ ਡਾਕਟਰ ਦੀ ਹੁੰਦੀ ਹੈ, ਤੁਹਾਡੀ ਕਾਹਦੇ ਵਿੱਚ ਹੈ ਜੀ?
ਜੀ। ਵੈਸੇ ਮੇਰੇ ਕੋਲ ਹਰ ਤਰ੍ਹਾਂ ਦੇ ਪੇਸ਼ੈਂਟ ਨੇ ਜੀ। ਵੈਸੇ ਐਲਰਜੀਜ਼ ਜਿਹੜੀਆਂ ਅੱਜ ਕੱਲ੍ਹ ਬਹੁਤ ਕਾਮਨ ਨੇ ਜੀ, ਐਲਰਜੀਜ਼ ਜਿਹੜੀਆਂ ਹੈਗੀਆਂ ਇੰਨੀਆਂ ਜ਼ਿਆਦਾ ਕਾਮਨ ਵੀ ਨੇ ਔਰ ਉਨੇ ਟ੍ਰੀਟਮੈਂਟ ਉਹਨਾਂ ਦਾ ਔਖਾ ਹੈ। ਤੇ ਐਲਰਜੀਜ਼ ਆਪਣੇ ਇੰਡੀਆ 'ਚ ਵੀ, ਥਰੂ ਆਊਟ ਵਰਲਡ ਵੀ, ਤਾਂ ਮੇਰੇ ਕੋਲ ਪੇਸ਼ੈਂਟ ਵੀ ਇੰਡੀਆ 'ਚੋਂ ਵੀ, ਥਰੂ ਆਊਟ ਵਰਲਡ ਵੀ ਮੇਰੇ ਕੋਲ ਪੇਸ਼ੈਂਟ ਐਲਰਜੀਜ਼ ਦਾ ਬਹੁਤ ਜ਼ਿਆਦਾ ਹੋ ਗਿਆ। ਫੂਡ ਐਲਰਜੀਜ਼, ਫੂਡ ਐਲਰਜੀ ਦੇ ਵਿੱਚ ਵੀਟ ਐਲਰਜੀ ਹੈ ਜਿਹੜੀ, ਕਣਕ ਤੋਂ ਐਲਰਜੀ ਹੈ, ਬਹੁਤ ਜ਼ਿਆਦਾ ਕਾਮਨ ਹੈ। ਉਹ ਮੇਰਾ ਬਹੁਤ ਜ਼ਿਆਦਾ ਉਹਦੇ ਤੇ ਵੰਡਰਫੁਲ ਕੰਮ ਹੁੰਦਾ।
ਬਹੁਤ ਕਾਮਨ ਹੈ, ਬਿਲਕੁਲ।
ਉਹਦੇ ਤੇ ਮੇਰੇ ਬਹੁਤ ਸਾਰੇ ਕੇਸਸ ਟੋਟਲੀ ਠੀਕ ਹੋਏ ਨੇ, ਕੰਪਲੀਟਲੀ ਠੀਕ ਕੀਤੇ ਨੇ ਮੈਂ। ਇਹਨਾਂ ਨੂੰ ਆਪਾਂ ਠੀਕ ਕਰ ਕਰ ਸਕਦੇ ਵੀਟ ਐਲਰਜੀ ਦਾ, ਜਦ ਕਿ ਐਲੋਪੈਥੀ ਦੇ ਵਿੱਚ ਜਾਂ ਕਿਸੇ ਵੀ ਸਿਸਟਮ ਦੇ ਵਿੱਚ ਉਹਦਾ ਟ੍ਰੀਟਮੈਂਟ ਨਹੀਂ ਹੈਗਾ, ਪਰ ਹੋਮਿਓਪੈਥੀ ਠੀਕ ਕਰ ਸਕਦੀ ਹੈ।
ਕੋਈ ਇਲਾਜ ਨਹੀਂ ਹੈ। ਹਾਂਜੀ।
ਸਭ ਤੋਂ ਮੇਰਾ ਫੇਵਰੇਟ ਸਬਜੈਕਟ ਵੀ ਹੈ ਔਰ ਮੇਰੇ ਕੋਲ ਕੇਸਿਸ ਵੀ ਉਸ ਚੀਜ਼ ਦੇ ਬਹੁਤ ਨੇ, ਮੈਂਟਲ ਡਿਜ਼ੀਜ਼ਸ, ਚਾਹੇ ਉਹ ਡਿਪਰੈਸ਼ਨ ਹੈ, ਚਾਹੇ ਉਹ ਐਂਜ਼ਾਈਟੀ ਹੈ, ਚਾਹੇ ਉਹ ਪਾਗਲਪਨ ਹੈ, ਇਨਸੈਨਿਟੀ ਹੈ ਕਿਸੇ ਵੀ ਤਰ੍ਹਾਂ ਦੀ ਤਰ੍ਹਾਂ ਦੀ, ਤਾਂ ਉਹ ਮੇਰਾ ਫੇਵਰੇਟ ਸਬਜੈਕਟ ਵੀ ਹੈ। ਮੇਰੀ ਉਹਦੇ ਤੇ ਕਮਾਂਡ ਵੀ ਬਹੁਤ ਜ਼ਿਆਦਾ ਹੈ ਮੈਂ ਦਾਅਵਾ ਕਰਦਾ ਵੀ ਹਰ ਤਰ੍ਹਾਂ ਦੇ, ਕਿਸੇ ਵੀ ਤਰ੍ਹਾਂ ਦੀ ਮੈਂਟਲ ਡਿਸਆਰਡਰਸ, ਕੋਈ ਵਹਿਮ ਭਰਮ ਹੈ ਲੋਕਾਂ ਨੂੰ, ਛੋਟੇ ਛੋਟੇ ਵਹਿਮ ਹੈ, ਛੋਟੇ ਛੋਟੇ ਐਂਗਜ਼ਾਇਟੀਜ਼ ਹੈ, ਘਬਰਾਹਟ ਹੈ, ਪੇਪਰ ਦੇਣ ਜਾਣ ਤੋਂ ਪਹਿਲਾਂ ਘਬਰਾਹਟ ਹੈ, ਬਾਥਰੂਮ ਦੇ ਵਿੱਚ ਨਹਾਉਣ ਨਹਾਉਂਦੇ ਹੋਏ ਕੁੰਡੀ ਲਾਉਣ ਤੋਂ ਘਬਰਾਹਟ ਹੈ, ਬੱਸ ਦੇ ਵਿੱਚ ਚੜ੍ਹਨ ਤੋਂ ਘਬਰਾਹਟ ਹੈ, ਸੜਕ ਦੇ ਸੜਕ ਨੂੰ ਕ੍ਰਾਸ ਕਰਨ ਲਈ ਘਬਰਾਹਟ ਹੈ, ਇਸ ਤਰ੍ਹਾਂ ਦੀਆਂ ਬਹੁਤ ਸਾਰੇ ਵਹਿਮ ਨੇ ਲੋਕਾਂ ਨੂੰ ਜਿਹੜੇ ਕਿ ਜਿਨ੍ਹਾਂ ਦੇ ਕਾਰਨ, ਜਿਨ੍ਹਾਂ ਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ। ਬਹੁਤ ਸਾਰੇ ਫਾਈਨੈਂਸ਼ੀਅਲ ਲਾਸ ਤੋਂ ਬਾਅਦ ਕਈ ਤਰ੍ਹਾਂ ਦੇ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਨੇ, ਬਹੁਤ ਸਾਰੇ ਲਵ ਅਫੇਅਰਸ ਟੁੱਟਣ ਤੋਂ ਬਾਅਦ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਨੇ ਲੋਕ। ਤਾਂ ਇਸ ਤਰ੍ਹਾਂ ਦੇ ਕੇਸਿਸ ਦੇ ਵਿੱਚ ਜਦ ਸਾਨੂੰ ਕਾਜ਼ ਪਤਾ ਹੁੰਦਾ ਵੀ ਇਹਦੇ ਇਹਦੀ ਮੈਂਟੈਲਿਟੀ ਖਰਾਬ ਹੋਣ ਦੇ ਪਿੱਛੇ ਮੈਂ ਇਹਦਾ ਇਹ ਰੀਜ਼ਨ ਹੋ ਸਕਦਾ ਹੈ, ਇਹ ਏਲਮੈਂਟ ਹੋ ਸਕਦੀ ਹੈ, ਤਾਂ ਉਹਦੇ ਚੀਜ਼ ਨੂੰ ਜਦੋਂ ਅਸੀਂ ਲੈ ਕੇ ਟ੍ਰੀਟਮੈਂਟ ਕਰਦੇ ਹਾਂ ਤਾਂ ਉਹ ਬਿਲਕੁਲ ਠੀਕ ਹੋ ਜਾਂਦਾ। ਸਭ ਤੋਂ ਉੱਪਰ ਗੱਲ ਹੈ ਹੋਮਿਓਪੈਥੀ ਦਵਾਈਆਂ ਉਸ ਦੇ ਉੱਤੇ ਮਾਰਵਲਸ ਹੀ ਕੰਮ ਕਰਦੀਆਂ ਨੇ, ਬਹੁਤ ਅੱਛੀ ਤਰੀਕੇ ਨਾਲ ਕੰਮ ਕਰਦੀਆਂ ਨੇ, ਬਹੁਤ ਫਾਸਟ ਕੰਮ ਕਰਦੀਆਂ ਨੇ ਜੀ।
Thank you doctor ਸਾਹਿਬ। ਤੇ ਅਹ, ਦੋਸਤੋ, ਜਿਵੇਂ ਆਪਾਂ ਡਾਕਟਰ ਸਾਹਿਬ ਤੋਂ ਸੁਣਿਆ, ਮਤਲਬ ਆਪਾਂ ਇਹ ਮੰਨਦੇ ਆ ਵੀ ਇਹ ਬੰਦਾ ਯਾਰ ਆਪਣੀ ਤਾਰੀਫ ਤਾਂ ਕਰਦਾ ਹੀ ਹੁੰਦਾ ਹਨਾ, ਪਰ ਇਹਨਾਂ ਦੇ ਆਪਾਂ ਨੇ ਅੱਜ ਮਰੀਜ਼ਾਂ ਨਾਲ ਗੱਲ ਕੀਤੀ ਆ, ਪੇਸ਼ੈਂਟ ਨਾਲ ਗੱਲ ਕੀਤੀ ਆ, ਉਹਨਾਂ ਨੇ ਡਾਕਟਰ ਸਾਹਿਬ ਦੀ ਰੱਜ ਕੇ ਤਾਰੀਫ ਕੀਤੀ ਆ। ਇਹ ਕੋਈ ਪ੍ਰੀ ਪਲਾਨ ਵੀਡੀਓ ਨਹੀਂ ਸੀ, ਅਸੀਂ ਜਸਟ ਐਂਟਰ ਆਏ, ਆ ਕੇ ਦੇਖਿਆ ਕਿ ਪੇਸ਼ੈਂਟ ਹੈਗੇ ਨੇ, ਆਪਾਂ ਨੇ ਗੱਲ ਕੀਤੀ ਉਹਨਾਂ ਨਾਲ, ਵੀਡੀਓ ਕਾਲ ਵੀ ਕੀਤੀ ਆ। ਤਾਂ ਇਹ ਜਿਹੜੀਆਂ ਚੀਜ਼ਾਂ ਨੇ, ਤੁਹਾਨੂੰ ਅਗਰ ਤੁਹਾਨੂੰ ਕੋਈ ਪ੍ਰੋਬਲਮ ਹੈ ਤਾਂ ਡਾਕਟਰ ਸਾਹਿਬ ਕੋਲੇ ਜ਼ਰੂਰ ਵਿਜ਼ਿਟ ਕਰੋ। ਐਡਰੈਸ ਆਪਾਂ ਅਗਰ ਅ, ਗੱਲ ਕਰੀਏ ਐਡਰੈਸ ਦੀ, ਜਦੋਂ ਆਪਾਂ ਸਿਵਲ ਸਕੂਲ ਤੋਂ ਜਾਂਦੇ ਹਾਂ ਸਿਵਲ ਹਸਪਤਾਲ ਵੱਲ, ਤਾਂ ਲੈਫਟ ਹੈਂਡ ਸਾਈਡ ਤੁਹਾਨੂੰ ਦਿਖ ਜਾਏਗਾ Rich Health Clinic. ਨੰਬਰ ਇਹਨਾਂ ਦਾ ਸਕਰੀਨ ਤੇ ਆ ਰਿਹਾ, ਇਹਦੇ ਨਾਲ ਕੰਟੈਕਟ ਕਰ ਸਕਦੇ ਹੋ। ਮਤਲਬ ਤੁਹਾਡੀਆਂ ਜ਼ਿੰਦਗੀ ਦੇ ਨਾਲ ਰਿਲੇਟਡ ਬਹੁਤ ਸਾਰੀਆਂ ਪ੍ਰੋਬਲਮਸ ਨੇ ਜਿਹੜੀਆਂ ਡਾਕਟਰ ਸਾਹਿਬ ਠੀਕ ਕਰ ਸਕਦੇ ਨੇ। ਤੇ ਬਾਕੀ ਅਹ, ਪਤਾ ਤੁਹਾਨੂੰ ਉਰੇ ਆ ਕੀ ਲੱਗੇਗਾ। ਅਗਰ ਤੁਸੀਂ ਇਹਨਾਂ ਦੇ ਪੇਸ਼ੈਂਟ ਹੋ ਜਾਂ ਇਹਨਾਂ ਤੋਂ ਦਵਾਈ ਲਈ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਵੀ ਦੱਸੋ, ਜਾਂ ਹੋਮੋਪੈਥੀ ਨਾਲ ਅਗਰ ਤੁਹਾਡਾ ਕੋਈ ਸਵਾਲ ਹੈ ਤਾਂ ਉਹ ਵੀ ਤੁਸੀਂ ਕਮੈਂਟ ਕਰੋ, ਤਾਂ ਕਿ ਆਪਾਂ ਉਹਦਾ ਆਨਸਰ ਵੀ ਡਾਕਟਰ ਸਾਹਿਬ ਤੋਂ ਲੈ ਸਕੀਏ। ਬਾਕੀ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਜਲਦ ਮਿਲਾਂਗੇ। ਉਮੀਦ ਕਰਦੇ ਹਾਂ ਸਾਰੇ ਹੱਸਦੇ ਵਸਦੇ ਰਹੋ ਤੇ ਹਨਾ, ਵੈਸੇ ਡਾਕਟਰ ਤੋਂ ਦੂਰ ਰਹੋ, ਪਰ ਅਗਰ ਪ੍ਰੋਬਲਮ ਆਉਂਦੀ ਹੈ ਤਾਂ ਇਹਨਾਂ ਕੋਲ ਵਿਜ਼ਿਟ ਕਰਿਓ, ਤਾਂ ਤੁਹਾਡੀ ਪ੍ਰੋਬਲਮ ਇੱਕ ਤਾਂ ਇਹਦੇ 'ਚ ਪੈਸੇ ਘੱਟ ਲੱਗਣਗੇ, ਇੱਕ ਤੁਹਾਡਾ ਸਮਾਂ ਘੱਟ ਲੱਗੇਗਾ ਤੇ ਜਿਹੜੀ ਬਿਮਾਰੀ ਆ ਜੜ ਤੋਂ ਖਤਮ ਹੋਏਗੀ। ਬਾਕੀ ਅਹ, ਮਿਲਦੇ ਆ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਹੀ ਜਲਦ। ਧੰਨਵਾਦ।